ਇਹ ਜੋ ਸ਼ਬਦ ਹੈ ਸਾਧ ਸੰਗਤ ਜੀ, ਅੱਜ ਦੇ ਸਮੇਂ ਦੀ ਬੜੀ ਵੱਡੀ ਸੱਚਾਈ ਤੇ ਸਾਨੂੰ ਬਹੁਤ ਗੁਣ ਸਿਖਾਉਂਦਾ ਹੈ। ਜੇਕਰ ਇਹ ਸ਼ਬਦ ਨੂੰ ਅਸੀਂ ਚੰਗੀ ਤਰ੍ਹਾਂ ਸਮਝ ਲਈਏ ਨਾ, ਆਪਣੇ ਜੀਵਨ ਵਿੱਚ ਕਮਾ ਲਈਏ, ਤਾਂ ਸਾਡੇ ਜੀਵਨ ਨੂੰ ਜੋ ਗਿਆਨ ਚਾਹੀਦਾ ਹੈ, ਜੋ ਸਾਡੇ ਜੀਵਨ 'ਚ ਸਾਨੂੰ ਪ੍ਰਾਪਤੀ ਚਾਹੀਦੀ ਹੈ, ਜੋ ਅਸੀਂ ਦੌੜ ਭੱਜ ਕਰਦੇ ਹਾਂ, ਉਹ ਸਭ ਮਿਟ ਜਾਏਗੀ, ਸਦੀਵੀ ਸੁੱਖ ਮਿਲ ਜਾਏਗਾ। ਜਿਹੜਾ ਸੁੱਖ ਸਾਡਾ ਥੋੜ੍ਹੇ ਸਮੇਂ ਲਈ ਰਹਿੰਦਾ ਹੈ, ਉਹ ਸਦੀਵੀ ਹੋ ਜਾਏਗਾ। ਰਹਾਉ ਦੀ ਪੰਕਤੀ ਇਸ ਸ਼ਬਦ ਦੀ ਮਹਾਰਾਜ ਜੀ ਬਚਨ ਕਰ ਰਹੇ ਹਨ, ਹਉ ਵਾਰੀ ਜੀਉ ਵਾਰੀ, ਗੁਰ ਸ਼ਬਦ ਮਨ ਵਸਾਵਣਿਆ, ਸ਼ਬਦ ਸੂਝੈ ਤਾਂ ਮਨ ਸਿਉ ਲੂਝੈ, ਮਨਸਾ ਮਾਰ ਸਮਾਵਣਿਆ। ਰਹਾਉ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਬਚਨ ਕਰ ਰਹੇ ਹਨ, ਮੈਂ ਕੁਰਬਾਨੇ ਜਾਵਣਾ, ਬਲਿਹਾਰਨੇ ਜਾਣਾ, ਵਾਰਨੇ ਜਾਣਾ, ਹਉ ਵਾਰੀ ਜੀਉ ਵਾਰੀ, ਗੁਰ ਸ਼ਬਦ ਮਨ ਵਸਾਵਣਿਆ। ਜਿਸ ਨੇ ਗੁਰੂ ਦਾ ਸ਼ਬਦ ਆਪਣੇ ਮਨ 'ਚ ਵਸਾ ਲਿਆ, ਪੱਕਾ ਕਰ ਲਿਆ। ਇਹ ਕੋਈ ਸੁਣਨ ਦੇ ਵਿੱਚ ਸੌਖੀ ਗੱਲ ਲੱਗੇਗੀ, ਪਰ ਮੰਨਣ ਦੇ ਵਿੱਚ ਕੋਈ ਆਸਾਨ ਗੱਲ ਨਹੀਂ ਹੈ, ਬਚਨ ਨਹੀਂ ਹੈ। ਇਹ ਬਹੁਤ ਵੱਡਾ ਬਚਨ ਹੈ ਕਿ ਗੁਰੂ ਦੇ ਸ਼ਬਦ ਨੂੰ ਮਨ 'ਚ ਵਸਾਉਣਾ। ਉਸ ਤੋਂ ਮਹਾਰਾਜ ਜੀ ਕਹਿੰਦੇ ਮੈਂ ਕੁਰਬਾਨ ਜਾਨਾ, ਬਲਿਹਾਰਨੇ ਜਾਨਾ, ਵਾਰਨੇ ਜਾਨਾ, ਜਿਹਨੇ ਗੁਰੂ ਦਾ ਸ਼ਬਦ ਮਨ 'ਚ ਵਸਾ ਲਿਆ। ਗੁਰ ਕਾ ਬਚਨ ਬਸੈ ਜੀ ਨਾਲੇ। ਸਾਡੇ ਜਿੰਦ ਦੇ ਨਾਲ ਸਾਡੇ ਮਨ ਦੇ ਵਿੱਚ ਗੁਰੂ ਦਾ ਵਸਨ ਵਸਿਆ ਹੋਣਾ ਚਾਹੀਦਾ, ਪੱਕਾ ਹੋਇਆ ਹੋਣਾ ਚਾਹੀਦਾ ਹੈ। ਸ਼ਬਦ ਸੂਝੈ ਤਾਂ ਮਨ ਸਿਉ ਲੂਝੈ, ਮਨਸਾ ਮਾਰ ਸਮਾਵਣਿਆ। ਕਿਉਂ ਮਹਾਰਾਜ ਜੀ ਕਹਿੰਦੇ ਮੈਂ ਕਿਉਂ ਇਹ ਬਚਨ ਕੀਤਾ ਸਤਿਗੁਰਾਂ ਨੇ ਕਿ ਗੁਰੂ ਦੇ ਸ਼ਬਦ ਨੂੰ ਮਨ 'ਚ ਕਿਉਂ ਵਸਾਉਣਾ ਹੈ? ਸ਼ਬਦ ਸੂਝੈ, ਕਿਉਂਕਿ ਸ਼ਬਦ ਨੇ ਸੋਝੀ ਦੇਣੀ ਹੈ, ਸ਼ਬਦ ਨੇ ਗਿਆਨ ਦੇਣਾ ਹੈ, ਸ਼ਬਦ ਨੇ ਸਹੀ ਗਲਤ ਦੇ ਉੱਪਰ ਸਾਡੇ ਮਨ ਦਾ ਜਿਹੜਾ ਫੈਸਲਾ ਅਸੀਂ ਮਨ ਨੇ ਕਰਨਾ ਹੈ, ਉਹ ਸ਼ਬਦ ਨੇ ਗਿਆਨ ਦੇਣਾ ਹੈ ਕੀ ਸਹੀ ਹੈ ਕੀ ਗਲਤ ਹੈ। ਮਨ ਸਿਉ ਲੂਝੈ, ਜਦੋਂ ਸ਼ਬਦ ਦਾ ਗਿਆਨ ਹੋ ਗਿਆ, ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ, ਤਾਂ ਸਾਧ ਸੰਗਤ ਜੀ ਮਨ ਸਿਉ ਲੂਝੈ, ਇਨਸਾਨ ਆਪਣੇ ਮਨ ਨਾਲ ਲੂਝਦਾ ਹੈ। ਮਨ ਨੂੰ ਫਿਰ ਮਰਜ਼ੀ ਨਹੀਂ ਕਰਨ ਦਿੰਦਾ, ਜੋ ਮਨ ਦੀ ਮਰਜ਼ੀ ਹੋਏਗੀ ਉਹ ਫਿਰ ਨਹੀਂ ਹੋਏਗਾ। ਕਈ ਵਾਰੀ ਤੇ ਬੜੇ ਅਸੀਂ ਮਾਣ ਨਾਲ ਕਹਿ ਦਿੰਦੇ ਹਾਂ ਨਾ ਵੀ ਮੈਂ ਤੇ ਜੀ ਮਨ ਦੀ ਮਰਜ਼ੀ ਦਾ ਮਾਲਕ ਹਾਂ, ਜਿਸ ਵੇਲੇ ਜੀ ਕੀਤਾ ਉੱਠ ਗਏ, ਜਿਸ ਵੇਲੇ ਜੀ ਕੀਤਾ ਸੌਂ ਗਏ, ਜੋ ਜੀ ਕੀਤਾ ਖਾ ਲਿਆ, ਜੋ ਜੀ ਕੀਤਾ ਪਾ ਲਿਆ।
ਇਹ ਇਨਸਾਨ ਕੋਈ ਬੜਾ ਵੱਡਾ ਨਹੀਂ ਗਿਣਿਆ ਜਾਏਗਾ, ਸਗੋਂ ਗੁਲਾਮ ਹੀ ਗਿਣਿਆ ਜਾਏਗਾ ਗੁਰਬਾਣੀ ਦੇ ਮੁਤਾਬਕ। ਜਿਹੜਾ ਮਨ ਦੀਆਂ ਮਰਜ਼ੀਆਂ ਕਰਦਾ, ਉਹ ਇਹ ਨਹੀਂ ਵੀ ਕੋਈ ਬੜਾ ਸ਼ਾਹ ਹੋ ਗਿਆ ਤੇ ਜਾਂ ਕੋਈ ਬੜਾ ਵੱਡਾ ਹੋ ਗਿਆ ਜਾਂ ਕੋਈ ਬੜੀ ਵੱਡੀ ਉਸਨੇ ਕੋਈ ਪ੍ਰਾਪਤੀ ਕਰ ਲਈ। ਸਤਿਗੁਰਾਂ ਨੇ ਮਨ ਦੇ ਪਿੱਛੇ ਤੁਰਨ ਵਾਲੇ ਨੂੰ ਮਨਮੁਖ ਆਖਿਆ ਹੈ, ਗੁਲਾਮ ਆਖਿਆ ਹੈ ਮਨ ਦਾ। ਤੇ ਸਤਿਗੁਰਾਂ ਨੇ ਕਿਹਾ ਹੈ ਜਿਹੜਾ ਮਨ ਦੇ ਨਾਲ ਲੂਝਦਾ ਹੈ, ਗੁਰੂ ਨਾਨਕ ਸਾਹਿਬ ਜੀ ਕੀ ਕਹਿੰਦੇ ਨੇ? ਮਨ ਜੀਤੈ ਜਗ ਜੀਤ। ਜਿਸ ਨੇ ਮਨ ਨੂੰ ਜਿੱਤ ਲਿਆ, ਮਨ ਨੂੰ ਜਿੱਤਣਾ ਕੀ ਹੈ? ਮਨ ਆਖੇਗਾ, ਮਨ ਬੜਾ ਕੁਛ ਕਹਿੰਦਾ, ਫਲਾਣੇ ਨੇ ਆਪਣੇ ਘਰ ਦੇ ਵਿੱਚ ਵੱਡਾ ਟੀਵੀ ਲਿਆਂਦਾ, ਮੈਂ ਵੀ ਲਿਆਵਾਂ। ਮਨ ਆਤਾ ਹੈ ਵੀ ਸਾਡੇ ਘਰੇ ਛੋਟਾ ਹੈ, ਵੱਡਾ ਹੋਣਾ ਚਾਹੀਦਾ, ਚੰਗਾ ਵੱਡਾ ਸਕਰੀਨ ਵੱਡੀ ਦਿਖੇ। ਸਾਡੇ ਪੜੋਸੀਆਂ ਨੇ ਗੱਡੀ ਵੱਡੀ ਲੈ ਆਂਦੀ ਹੈ, ਸਾਡੇ ਕੋਲ ਉਹੀ ਪੁਰਾਣੀ ਚੱਲੀ ਜਾ ਰਹੀ ਹੈ। ਮਨ ਆਖੇਗਾ ਮਨਾ ਚੱਕ ਤੂੰ ਵੀ ਕਰਜ਼ਾ ਤੇ ਲੈ ਆ ਵੱਡੀ, ਕੋਈ ਨਹੀਂ ਕਿਸ਼ਤਾਂ ਭਰੀ ਜਾਵਾਂਗੇ। ਫਲਾਣੇ ਨੇ ਵੱਡੀ ਮੋਟਰਸਾਈਕਲ ਲੈਣ ਦੀ, ਤੂੰ ਉਸ ਤੋਂ ਵੱਡੀ ਲੈ ਆ, ਕੋਈ ਗੱਲ ਨਹੀਂ ਕਿਸ਼ਤਾਂ ਭਰੀ ਜਾਵਾਂਗੇ। ਇਹ ਮਨ ਦੀਆਂ ਇੱਛਾਵਾਂ ਨੇ, ਮਨ ਦੇ ਫੁਰਨੇ ਨੇ। ਜਿਸ ਨੂੰ ਸ਼ਬਦ ਦਾ ਗਿਆਨ ਆ ਗਿਆ ਉਹ ਮਨ ਦੇ ਨਾਲ ਲੂਝੇਗਾ। ਸ਼ਬਦ ਸੂਝੈ ਤਾਂ ਮਨ ਸਿਉ ਲੂਝੈ। ਸ਼ਬਦ ਨੇ ਗਿਆਨ ਦਿੱਤਾ, ਇਨਸਾਨ ਮਨ ਦੇ ਨਾਲ ਲੂਝੇਗਾ, ਦੱਸੇਗਾ ਭਾਈ ਕੀ ਕਿੱਥੇ ਸਹੀ ਫੈਸਲਾ ਲੈਣਾ, ਕਿੱਥੇ ਗਲਤ ਲੈ ਰਿਹਾ, ਉੱਥੇ ਸ਼ਬਦ ਦੇ ਗਿਆਨ ਦੇ ਨਾਲ ਇਨਸਾਨ ਮਨ ਤੇ ਕਾਬੂ ਪਾਏਗਾ, ਮਨ ਦੀਆਂ ਵਾਸ਼ਨਾਵਾਂ ਤੇ ਕਾਬੂ ਪਾਏਗਾ, ਮਨ ਦੀਆਂ ਇੱਛਾਵਾਂ ਤੇ ਕਾਬੂ ਪਾਏਗਾ। ਇਹ ਕੋਈ ਬੜੀ ਵੱਡੀ ਸਾਡੀ ਪ੍ਰਾਪਤੀ ਨਹੀਂ ਹੈ ਵੀ ਅਸੀਂ ਇਹ ਚੀਜ਼ ਚਾਹੀਦੀ ਹੈ ਸਾਨੂੰ ਤੇ ਅਸੀਂ ਉਹ ਚੀਜ਼ ਕਿਸੇ ਤਰੀਕੇ ਪ੍ਰਾਪਤ ਕਰ ਲਈ ਤੇ ਕੋਈ ਬੜਾ ਵੱਡਾ ਅਸੀਂ ਕਾਮਯਾਬ ਬਣ ਗਏ। ਨਹੀਂ, ਵੱਡਾ ਘਰ, ਵੱਡੀ ਗੱਡੀ, ਕੋਈ ਬਹੁਤ ਵੱਡਾ ਬੈਂਕ ਬੈਲੈਂਸ ਕਾਮਯਾਬ ਇਨਸਾਨ ਦੀਆਂ ਨਿਸ਼ਾਨੀਆਂ ਨਹੀਂ ਹੁੰਦੀਆਂ। ਇਹ ਵੀ ਇੱਕ ਇਨਸਾਨ ਕਾਮਯਾਬ ਹੋ ਗਿਆ ਸੀ, ਵੈਸੇ ਸਮਾਜ ਵਿੱਚ ਕਾਮਯਾਬ ਮੰਨਿਆ ਇਸੇ ਨੂੰ ਹੀ ਜਾਂਦਾ, ਮੈਨੂੰ ਮਾਫ ਕਰਿਓ, ਜਿਹਨੇ ਬੜਾ ਵੱਡਾ ਘਰ ਲੈ ਲਿਆ, ਵਧੀਆ ਉਹਦੇ ਕੋਲ ਇੱਕ ਦੋ ਗੱਡੀਆਂ, ਵਧੀਆ ਸਾਰਾ ਕੋਈ ਸਿਸਟਮ ਸੈੱਟ ਕੀਤਾ, ਚੰਗਾ ਪੈਸਾ ਜੋੜ ਲਿਆ, ਧੀਆਂ ਪੁੱਤ ਸਭ ਸੌਖੇ ਨੇ, ਤੇ ਦੁਨੀਆ ਕਹਿੰਦੀ ਵੀ ਬਹੁਤ ਮੁੰਡਾ ਕਾਮਯਾਬ ਹੋ ਗਿਆ, ਬੱਚਾ ਕਾਮਯਾਬ ਹੋ ਗਿਆ। ਗੁਰਬਾਣੀ ਦੇ ਗਿਆਨ ਮੁਤਾਬਕ ਧਨ ਦੌਲਤ, ਦੁਨਿਆਵੀ ਪਦਾਰਥ, ਅਮੀਰੀ, ਸ਼ੋਹਰਤ ਸੈਕੰਡਰੀ ਹੈ, ਦੂਜੇ ਨੰਬਰ ਤੇ ਹੈ, ਬਾਅਦ ਦੀਆਂ ਗੱਲਾਂ ਨੇ। ਸਭ ਤੋਂ ਪਹਿਲਾਂ ਸਾਡੇ ਮਨ ਦੀ ਖੇਡ ਹੈ, ਅਸੀਂ ਮਨ ਨੂੰ ਜਿੱਤਣਾ ਹੈ। ਸਭ ਤੋਂ ਪਹਿਲਾਂ ਤੇ ਇਹ ਮਨ ਤੇ ਅਸੀਂ ਜਿੱਤ ਪ੍ਰਾਪਤ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਬਾਅਦ ਦੀਆਂ ਪ੍ਰਾਪਤੀਆਂ ਨੇ, ਇਹ ਸਭ ਬਾਅਦ ਦੀਆਂ ਦਾਤਾਂ ਨੇ ਜਿਨ੍ਹਾਂ ਨੂੰ ਅਸੀਂ ਭੋਗਣਾ ਤੇ ਜਿਹੜੀਆਂ ਕਦੇ ਸਥਿਰ ਵੀ ਨਹੀਂ ਨੇ। ਇਹ ਅੱਜ ਸਾਡੀਆਂ ਨੇ, ਕੱਲ੍ਹ ਕਿਸੇ ਹੋਰ ਦੀਆਂ, ਫਿਰ ਕਿਸੇ ਹੋਰ ਦੀਆਂ, ਸਭ ਦੇ ਤੋਂ ਪਹਿਲਾਂ ਕਿਸੇ ਹੋਰ ਦੀਆਂ ਸਨ।
ਜਿਹੜੀ ਜਗ੍ਹਾ ਅਸੀਂ ਬੜੇ ਮਾਣ ਨਾਲ ਖਰੀਦਦੇ ਹਾਂ ਵੀ ਫਲਾਣੀ ਜਗ੍ਹਾ ਅਸੀਂ ਆਹ ਜਗ੍ਹਾ ਖਰੀਦ ਲਈ, ਪਲਾਟ ਖਰੀਦ ਲਿਆ, ਘਰ ਖਰੀਦ ਲਿਆ, ਜੇ ਸ਼ਾਂਤ ਹੋ ਕੇ ਸੋਚੀਏ, ਸਾਰੀ ਮਾਇਆ ਦਾ ਤਿਆਗ ਕਰਕੇ, ਫੁਰਨਿਆਂ ਦਾ ਤਿਆਗ ਕਰਕੇ ਵੀ ਮਨਾ ਸੋਚ ਜਰਾ, ਇਹ 100 ਸਾਲ ਪਹਿਲਾਂ ਥਾਂ ਕਿਹਦੀ ਸੀ, ਇਹ 200 ਸਾਲ ਪਹਿਲਾਂ ਕਿਹਦੀ ਸੀ, ਇਹ 500 ਸਾਲ ਪਹਿਲਾਂ ਕਿਹਦੀ ਸੀ, 1000 ਸਾਲ ਪਹਿਲਾਂ ਕਿਹਦੀ ਸੀ, ਕਿੰਨੇ ਖਰੇ ਨਾਮ ਨਿਕਲ ਆਉਣਗੇ ਜੇ ਕੋਈ ਰਿਕਾਰਡ ਕਿਸੇ ਕੋਲ ਪਿਆ ਹੋਵੇ। ਕਿੱਥੇ ਅਗਾਂਹ ਚੱਲਿਆ ਰਾਜਿਆਂ ਮਹਾਰਾਜਿਆਂ ਦੀ ਤੋਂ ਅਗਾਂਹ ਫਿਰ ਕਿਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਜੋ ਇਤਿਹਾਸ ਅੱਗੇ ਚੱਲਦਾ, ਉਹਨਾਂ ਨੇ ਜ਼ਮੀਨਾਂ ਵੰਡੀਆਂ ਕਿਸਾਨਾਂ ਨੂੰ, ਉਹਨਾਂ ਦੇ ਹੱਕ ਦਿੱਤੇ, ਅਗਾਂਹ ਦੀ ਅਗਾਂਹ ਕਿਵੇਂ ਚੱਲਦੇ ਆ। ਫਿਰ ਮਨਾ ਸੋਚ ਵੀ ਮੇਰੇ ਤੋਂ ਬਾਅਦ ਮੈਂ ਤੇ ਮੇਰਾ ਟਾਈਮ ਪੀਰੀਅਡ ਕਿੰਨਾ ਕੁ, 50-100 ਸਾਲ ਦਾ, ਉਦੋਂ ਬਾਅਦ ਅਗਾਂਹ ਮੇਰੇ ਪੁੱਤ ਮੇਰੇ ਪੋਤਰੇ, ਪਤਾ ਨਹੀਂ ਉਸ ਤੋਂ ਬਾਅਦ ਅਗਾਂਹ ਪੀੜ੍ਹੀ 'ਚ ਚੱਲਣੀ ਨਹੀਂ ਚੱਲਣੀ, ਕਿੰਨੇ ਅੱਗੇ ਆਉਣਾ, ਕਿੰਨੇ ਅੱਗੇ ਕਿਹਦੀ ਮਲਕੀਅਤ ਹੋ ਜਾਣੀ ਹੈ, ਉਹ ਤਾਂ ਇੱਥੇ ਹੀ ਰਹਿ ਜਾਣਾ। ਇਹ ਸਭ ਮਨ ਨੂੰ ਸਮਝਾਉਣਾ ਹੁੰਦਾ। ਜਦੋਂ ਇਹ ਮਨ ਸਮਝ ਜਾਏ ਨਾ, ਜ਼ਮੀਨ ਜਾਇਦਾਦ ਫਿਰ ਵੀ ਸਾਡੀ ਰਹੇਗੀ, ਕੋਠੀਆਂ ਕਾਰਾਂ ਫਿਰ ਵੀ ਉਹ ਸਾਡੀਆਂ ਰਹਿਣਗੀਆਂ। ਜਦੋਂ ਮਨ ਨੇ ਇਹ ਗੱਲ ਸਮਝ ਲਈ, ਫਿਰ ਮਨ ਕਦੇ ਹੰਕਾਰ ਨਹੀਂ ਕਰੇਗਾ, ਫਿਰ ਸਾਡੇ ਅੰਦਰ ਕਦੇ ਵਿਕਾਰ ਨਹੀਂ ਆਏਗਾ ਵੀ ਮੈਂ ਤਾਂ ਇੰਨੀ ਜ਼ਮੀਨ ਜਾਇਦਾਦ ਦਾ ਮਾਲਕ ਹਾਂ। ਇੱਕ ਨਾ ਬੰਦੇ ਨੇ ਵੀਡੀਓ ਬਣਾ ਕੇ ਪਾਈ, ਉਹ ਟਰੱਕ ਚਲਾ ਰਿਹਾ ਸੀ, ਕਿਸੇ ਹੋਰ ਪੱਤਰਕਾਰ ਨੇ ਉਹਦੀ ਵੀਡੀਓ ਇੰਟਰਵਿਊ ਲਈ। ਪੰਜਾਬ ਦਾ ਬੰਦਾ ਸਾਬਤ ਸੂਰਤ ਹੈ, ਬਜ਼ੁਰਗ ਹੈ, ਡਰਾਈਵਰੀ ਕਰਦਾ, ਟਰੱਕ ਚਲਾ ਰਿਹਾ ਸੀ ਉਹ। ਤੇ ਜਦੋਂ ਉਹਨੂੰ ਪੁੱਛਦਾ ਹੈ, ਉਸ ਬੜੀ ਇੰਗਲਿਸ਼ ਵਗੈਰਾ ਜਾਣਦਾ ਸੀ, ਸਿਆਣਾ ਸੀ, ਤੇ ਉਹ ਕਹਿੰਦਾ ਜੀ, ਜਦੋਂ ਗੱਲਬਾਤ 'ਚ ਦੱਸਿਆ ਨਾ ਉਹਨੇ, ਉਹ ਕਹਿੰਦਾ ਜੀ ਮੈਂ ਕੈਨੇਡਾ ਦੇ ਵਿੱਚ ਬਹੁਤ ਲੰਮੇ ਸਮੇਂ ਤੱਕ ਟਰੱਕ ਚਲਾਇਆ, ਬਹੁਤ ਮੈਂ ਧਨ ਦੌਲਤ ਜੋੜਿਆ। ਉਹ ਜਿਹੜਾ ਉਹਨਾਂ ਦਾ ਏਰੀਆ ਸੀ, ਉਸ ਇਲਾਕੇ ਦੇ ਜਿਹੜਾ ਬੈਂਕ ਸੀ, ਸਭ ਤੋਂ ਟੌਪ ਦਾ ਡਿਪੋਜ਼ਟਰ, ਸਭ ਤੋਂ ਵੱਧ ਪੈਸਾ ਜਮ੍ਹਾਂ ਕਰਨ ਵਾਲਾ ਉਹ ਇਨਸਾਨ ਸੀ ਪਹਿਲੇ ਨੰਬਰ 'ਤੇ, ਵੀ ਇਹਦਾ ਪੈਸਾ ਸਭ ਤੋਂ ਵੱਧ ਬੈਂਕ 'ਚ ਆਉਂਦਾ, ਤੇ ਉਹ ਟਰੱਕ ਚਲਾ ਰਿਹਾ। ਕਹਿੰਦੇ ਕੀ ਗੱਲ ਤੁਸੀਂ ਟਰੱਕ ਚਲਾਈ ਜਾਂਦੇ ਹੋ? ਕਹਿੰਦੇ ਜੀ ਮੇਰਾ ਕਿਰਤ ਜਿਹੜੀ ਹੈ ਨਾ ਸ਼ੁਰੂ ਤੋਂ ਇਹੀ ਰਹੀ ਹੈ, ਪਹਿਲਾਂ ਮੈਂ ਇੱਥੇ ਚਲਾਉਂਦਾ ਸੀ, ਫਿਰ ਮੈਂ ਬਾਹਰ ਬੜੇ ਸਾਲ ਚਲਾਇਆ, ਚੰਗਾ ਸਾਰਾ ਕੁਝ ਸੈੱਟ ਹੋ ਗਿਆ, ਹੁਣ ਇੱਥੇ ਆ ਗਿਆ, ਬੱਚੇ ਕਮਾਉਂਦੇ ਨੇ, ਪੈਸਾ ਬਹੁਤ ਹੈ, ਪਰ ਕਹਿੰਦੇ ਮੈਨੂੰ ਮੇਰੀ ਇਸ ਕਿਰਤ ਦੇ ਵਿੱਚ, ਇਸ ਸਾਦੇ ਲਿਬਾਸ ਦੇ ਵਿੱਚ ਜਿਹੜੇ ਮੇਰੇ ਇੱਥੇ ਜਾਣ ਪਹਿਚਾਣ ਵਾਲੇ ਨੇ ਉਹਨਾਂ ਨਾਲ ਮਿਲਣਾ ਬੈਠਣਾ, ਮੈਨੂੰ ਇਸ ਚੀਜ਼ ਦੇ ਵਿੱਚ ਬੜਾ ਸਬਰ ਮਿਲਦਾ, ਬੜਾ ਸੰਤੋਖ ਮਿਲਦਾ, ਬੜਾ ਸਕੂਨ ਮਿਲਦਾ ਹੈ। ਮਨ 'ਤੇ ਕਾਬੂ ਪਾ ਲਿਆ ਨਾ, ਮਨ 'ਤੇ ਕੰਟਰੋਲ ਕਰ ਲਿਆ, ਮਨ ਨੂੰ ਵਸ ਵਿੱਚ ਕਰ ਲਿਆ, ਉਹ ਇਨਸਾਨ ਕਦੇ ਡੋਲੇਗਾ ਹੀ ਨਹੀਂ। ਉਹ ਇਨਸਾਨ ਨੂੰ ਹੁਣ ਜਿਹੜਾ ਇਨਸਾਨ ਇੰਨਾ ਅਮੀਰ ਹੋ ਕਰਕੇ ਜੇ ਇੰਨਾ ਸਾਦਾ ਜੀਵਨ ਬਤੀਤ ਕਰ ਰਿਹਾ ਹੈ, ਉਹਨੂੰ ਕੌਣ ਕੋਈ ਲਾਲਚ ਵਿੱਚ ਲੈ ਆਵੇਗਾ? ਉਹਦੇ 'ਤੇ ਕਦੀ ਲੋਭ ਨਹੀਂ ਹਮਲਾ ਕਰ ਪਾਏਗਾ, ਉਹਦੇ 'ਤੇ ਕਦੇ ਕੋਈ ਵਿਕਾਰ ਨਹੀਂ ਹਮਲਾ ਕਰ ਪਾਏਗਾ, ਜਿਹਨੇ ਮਨ ਨੂੰ ਸਾਧ ਲਿਆ।
ਇਹੀ ਗਿਆਨ ਸਤਿਗੁਰੂ ਜੀ ਗੁਰਬਾਣੀ 'ਚ ਦਿੰਦੇ ਨੇ, ਭਾਈ ਹਉ ਵਾਰੀ ਜੀਉ ਵਾਰੀ ਗੁਰ ਸ਼ਬਦ ਮਨ ਵਸਾਵਣੇ। ਜਿਹਨੇ ਗੁਰੂ ਦਾ ਸ਼ਬਦ ਮਨ 'ਚ ਵਸਾਇਆ, ਉਹਨਾਂ ਤੋਂ ਮੈਂ ਵਾਰਨੇ ਜਾਨਾ। ਸ਼ਬਦ ਸੂਝੈ ਤਾਂ ਮਨ ਸਿਉ ਲੂਝੈ, ਮਨਸਾ ਮਾਰ ਸਮਾਵਣਿਆ। ਜਿਹੜਾ ਸ਼ਬਦ ਦੇ ਦੁਆਰਾ ਆਪਣੇ ਮਨ ਦੇ ਨਾਲ ਜੰਗ ਕਰਦਾ ਹੈ, ਆਪਣੇ ਮਨ ਦੇ ਨਾਲ ਲੂਝਦਾ ਹੈ ਕਿ ਮਨਾ ਤੇਰੇ ਲਈ ਕੀ ਸਹੀ ਹੈ, ਕੀ ਗਲਤ ਹੈ, ਉਸਨੇ ਆਪਣੀਆਂ ਮਨਸਾਵਾਂ ਨੂੰ, ਇੱਛਾਵਾਂ ਨੂੰ ਮਾਰ ਕੇ ਪਰਮਾਤਮਾ ਦੇ ਨਾਮ ਵਿੱਚ ਸਮਾ ਗਿਆ, ਇੱਕ ਮਿੱਕ ਹੋ ਗਿਆ। ਬਹੁਤ ਸਾਰੀਆਂ ਉਦਾਹਰਨਾਂ ਨੇ ਸਾਧ ਸੰਗਤ ਜੀ ਇਤਿਹਾਸ ਵਿੱਚ, ਬਹੁਤ ਸਾਰੀਆਂ। ਭਾਈ ਆਦਮ ਜੀ ਦਾ ਛੋਟੀ ਜਿਹੀ ਮੈਂ ਬੇਨਤੀ ਕਰਨੀ ਹੈ, ਸਾਖੀ ਆਪ ਜੀ ਨੇ ਪਹਿਲਾਂ ਵੀ ਸਰਵਣ ਕੀਤੀ। ਭਾਈ ਆਦਮ ਜੀ ਗੁਰੂ ਮਹਾਰਾਜ ਦੇ ਦਰ ਤੇ ਆਏ ਪੁੱਤਰ ਦੀ ਦਾਤ ਲੈਣ। ਉਹਨਾਂ ਕੋਲ ਪੁੱਤਰ ਔਲਾਦ ਨਹੀਂ ਸੀ ਹੋ ਰਹੀ, ਬੜੇ ਅਮੀਰ ਸਨ, ਧਨ ਦੌਲਤ ਬਹੁਤ ਸੀ। ਕਹਿੰਦੇ ਚਲੋ ਮਹਾਰਾਜ ਦੇ ਦਰ ਤੇ ਕਿਸੇ ਦੱਸਿਆ ਵੀ ਤੁਸੀਂ ਬੜੇ ਥਾਵਾਂ ਤੇ ਧੱਕੇ ਖਾਧੇ, ਗੁਰੂ ਮਹਾਰਾਜ ਦੇ ਦਰ ਤੇ ਵੀ ਜਾਓ, ਉੱਥੋਂ ਦੇ ਦਰ ਦੀ ਜੇ ਠੋਕਰ ਵੀ ਮਿਲ ਜਾਏ ਨਾ ਤੇ ਭਾਗ ਖੁੱਲ੍ਹ ਜਾਂਦੇ ਨੇ। ਉਹ ਆ ਗਏ, ਸੇਵਾ ਕਰਨ ਲੱਗ ਗਏ, ਸੇਵਾ 'ਚ ਮਨ ਲੱਗ ਗਿਆ, ਇੱਛਾ ਭੁੱਲ ਗਏ ਵੀ ਕੋਈ ਇੱਛਾ ਮੰਗਣ ਆਏ ਸਾਂ। ਸੇਵਾ ਕਰਦਿਆਂ ਕਰਦਿਆਂ 6 ਮਹੀਨੇ ਲੰਘ ਗਏ ਲਗਾਤਾਰ, ਦਿਨ ਰਾਤ ਉੱਥੇ ਹੀ ਡੇਰਾ ਪਾ ਲਿਆ। 6 ਮਹੀਨੇ ਲੰਘ ਗਏ, ਮਹਾਰਾਜ ਜਾਨੀ ਜਾਣ ਸਨ। ਸਤਿਗੁਰੂ ਮਹਾਰਾਜ ਨੇ ਇੱਕ ਦਿਨ ਬੁਲਾ ਕੇ ਆਪ ਹੀ ਪੁੱਛ ਲਿਆ, ਦੱਸੋ ਭਾਈ ਕੋਈ ਮਨ ਦੀ ਕੋਈ ਇੱਛਾ ਹੋਵੇ, ਕੋਈ ਮਨ ਦੀ ਮੁਰਾਦ ਹੋਵੇ। ਮਹਾਰਾਜ ਨੂੰ ਮਨ੍ਹਾ ਕਰ ਦਿੱਤਾ, ਕਹਿੰਦੇ ਨਾ ਮਹਾਰਾਜ ਕੋਈ ਇੱਛਾ ਨਹੀਂ, ਕੋਈ ਮੇਰੇ ਮਨ ਦੀ ਉਹ ਹੈ ਨਹੀਂ। ਘਰ ਵਾਲੀ ਕੋਲ ਗਿਆ, ਦੱਸਦਾ, ਕਹਿੰਦੇ ਅੱਜ ਗੁਰੂ ਸਾਹਿਬ ਨੇ ਬੁਲਾਇਆ ਸੀ, ਉਹ ਇੱਦਾਂ ਇੱਦਾਂ ਗੱਲਬਾਤ ਹੋਈ। ਘਰ ਵਾਲੀ ਕਹਿੰਦੀ ਤੁਸੀਂ ਮੰਗਿਆ ਕਿਉਂ ਨਹੀਂ? ਪੁੱਤਰ ਤੇ ਮੰਗਣ ਆਏ ਆ ਗੁਰੂ ਦੇ ਦਰ ਤੋਂ, ਤੇ ਤੁਸੀਂ ਮੰਗ ਲੈਂਦੇ। ਕਹਿੰਦੇ ਨਾ, ਮੇਰਾ ਤੇ ਹਿੰਮਤ ਨਹੀਂ ਪਈ ਵੀ ਮੈਂ ਗੁਰੂ ਸਾਹਿਬ ਨੂੰ ਕਹਿ ਦਿੰਦਾ ਵੀ ਮੈਨੂੰ ਮਹਾਰਾਜ ਪੁੱਤਰ ਚਾਹੀਦਾ ਹੈ। ਮਹਾਰਾਜ ਕਹਿਣਗੇ 6 ਮਹੀਨੇ ਸੇਵਾ ਕਰਕੇ ਖਰੇ ਮੰਗਣ ਆਏ ਸੀ ਤਾਂ ਸੇਵਾ ਕੀਤੀ ਹੈ। ਉਹ ਇੱਛਾ ਨੂੰ ਮਾਰ ਦਿੱਤਾ, ਇੱਛਾ ਨੂੰ ਦਬਾ ਦਿੱਤਾ। ਤੇ ਮਹਾਰਾਜ ਜੀ ਐਸੇ ਜਾਨੀ ਜਾਣ ਨੇ, ਕਦੇ ਵੀ ਆਪਣੇ ਪੂਰਨ ਭਰੋਸੇ ਸ਼ਰਧਾਵਾਨ ਸਿੱਖ ਦੀ ਇੱਛਾ ਨੂੰ ਮਰਨ ਨਹੀਂ ਮਹਾਰਾਜ ਦਿੰਦੇ। ਮਹਾਰਾਜ ਜੀ ਨੇ ਦੁਬਾਰਾ ਫਿਰ ਮੌਕਾ ਦਿੱਤਾ, ਕਹਿੰਦੇ ਦੁਬਾਰਾ ਫਿਰ ਬੋਲੋ, ਦੁਬਾਰਾ ਫਿਰ ਦੱਸੋ। ਦੂਜੇ ਦਿਨ ਬੁਲਾਇਆ, ਫਿਰ ਉਸਨੇ ਕਿਹਾ ਮਹਾਰਾਜ ਮੇਰੀ ਇੱਛਾ ਇਹ ਸੀ, ਪਰ ਕਹਿੰਦਾ ਮਹਾਰਾਜ ਹੁਣ ਨਹੀਂ, ਮੈਨੂੰ ਲਾਲਸਾ ਨਹੀਂ ਬਹੁਤੀ ਕੋਈ, ਹੁਣ ਮੈਨੂੰ ਕੋਈ ਬਹੁਤੀ ਐਸੀ ਉਹ ਨਹੀਂ ਵੀ ਮੈਂ ਜਿਵੇਂ ਪਹਿਲਾਂ ਮੈਨੂੰ ਸੀਗਾ ਨਾ, ਹੁਣ ਉਸ ਤਰ੍ਹਾਂ ਨਹੀਂ, ਵੀ ਜੇ ਤੁਸੀਂ ਦਾਤ ਦੇ ਤੀ ਠੀਕ ਹੈ, ਨਹੀਂ ਤੇ ਮੈਨੂੰ ਸੇਵਾ 'ਚ ਹੀ ਬੜਾ ਆਨੰਦ ਆ ਗਿਆ। ਇਹ ਹੁੰਦਾ ਹੈ ਮਨ ਦੀਆਂ ਇੱਛਾਵਾਂ ਤੇ ਕਾਬੂ ਪਾਣਾ। ਮਨ ਤੇ ਬੜਾ ਕੁਛ ਕਹੀ ਜਾਏਗਾ ਗਾਂਧੀ ਅਗਾ। ਪਹਿਲੀ ਪੰਕਤੀ ਇਸ ਸ਼ਬਦ ਦੀ, ਇਹ ਜੋ ਵਿਚਾਰੀ ਹੈ ਇਹ ਰਹਾਉ ਦੀ ਪੰਕਤੀ ਹੈ। ਪਹਿਲੀ ਪੰਕਤੀ ਮਹਾਰਾਜ ਕਹਿੰਦੇ ਸਭ ਘਟ ਆਪੇ ਭੋਗਣ ਹਾਰਾ, ਅਲਖ ਵਰਤੈ ਅਗੰਮ ਅਪਾਰਾ। ਸਭ ਘਟ, ਸਾਰੇ ਘਟਾਂ ਦੇ ਵਿੱਚ, ਮੇਰੇ ਵਿੱਚ, ਤੁਹਾਡੇ ਵਿੱਚ, ਸਾਡੇ ਸਾਰਿਆਂ ਦੇ ਵਿੱਚ, ਸਰੀਰਾਂ ਦੇ ਵਿੱਚ, ਸਭ ਦੇ ਵਿੱਚ ਹੀ ਆ ਗਿਆ ਸਾਧ ਸੰਗਤ ਜੀ। ਚਾਹੇ ਕੋਈ ਕਿਸੇ ਧਰਮ ਦਾ, ਕਿਸੇ ਜਾਤ ਦਾ, ਕਿਸੇ ਦੀਨ ਮਜ਼ਹਬ ਦਾ, ਸਾਡੇ ਘਰ ਕੰਮ ਕਰਨ ਆਉਣ ਵਾਲਾ ਹੈ, ਕੋਈ ਝਾੜੂ ਪੋਚਾ ਕਰਨ ਆਉਣ ਵਾਲਾ, ਉਹ ਅਸੀਂ ਆਪ ਹਾਂ, ਸਾਰਿਆਂ ਦੇ ਵਿੱਚ ਸਾਡੇ ਧੀਆਂ ਪੁੱਤ, ਭੈਣ ਭਰਾ, ਚਾਚੇ ਤਾਏ, ਸਭ ਦੇ ਵਿੱਚ ਉਹ ਆਪ ਹੀ ਵਸਿਆ ਤੇ ਆਪ ਹੀ ਉਹ ਇੱਕ ਰਸ ਭੋਗਣ ਵਾਲਾ ਹੈ।
ਸਭ ਘਟ ਆਪੇ ਭੋਗਣ ਹਾਰਾ। ਉਹ ਆਪ ਹੀ ਭੋਗ ਰਿਹਾ ਸਭ ਰੂਪਾਂ ਦੇ ਵਿੱਚ। ਜਿਵੇਂ ਆਪਾਂ ਉਦਾਹਰਨ ਗੁਰਬਾਣੀ ਦੀ ਲੈਂਦੇ ਹੁੰਦੇ ਹਾਂ, ਆਪੇ ਰਸੀਆ ਆਪ ਰਸ ਆਪੇ ਰਾਵਣ ਹਾਰ। ਇੱਕ ਸੋਹਣਾ ਫੁੱਲ ਖਿੜਿਆ, ਫੁੱਲ ਵੀ ਉਹ ਆਪ ਹੈ। ਉਸ ਫੁੱਲ ਦੇ ਵਿੱਚ ਰਸ ਭਰਿਆ ਹੁੰਦਾ ਹੈ, ਉਹ ਰਸ ਵੀ ਉਹ ਆਪ ਹੈ। ਇੱਕ ਭੌਰਾ ਆਉਂਦਾ ਹੈ, ਉਸ ਰਸ ਨੂੰ ਚੂਸਦਾ, ਰਸ ਨੂੰ ਭੋਗਦਾ ਹੈ, ਮਾਣਦਾ ਹੈ, ਉਹ ਭੌਰਾ ਵੀ ਉਹ ਪਰਮਾਤਮਾ ਆਪ ਹੈ। ਰਸ ਵੀ ਉਹ ਹੈ, ਫੁੱਲ ਵੀ ਉਹ ਹੈ, ਉਸ ਨੂੰ ਭੋਗਣ ਵਾਲਾ ਵੀ ਉਹ ਹੈ, ਭਾਵ ਉਸ ਤੋਂ ਭਿੰਨ ਕੋਈ ਨਹੀਂ ਹੈ। ਸਾਰੇ ਘਟਾਂ ਦੇ ਵਿੱਚ, ਸਭ ਸਰੀਰਾਂ ਦੇ ਵਿੱਚ ਉਹ ਹੈ, ਅਲੱਖ ਹੈ, ਸਭ ਨਾ ਲਖਿਆ ਜਾਣ ਵਾਲਾ। ਉਸ ਨੂੰ ਲਖਿਆ ਨਹੀਂ ਜਾ ਸਕਦਾ, ਸਮਝਿਆ ਨਹੀਂ ਜਾ ਸਕਦਾ ਕਿ ਉਹ ਕਿਸ ਥਾਂ ਮੌਜੂਦ ਹੈ। ਜਿਵੇਂ ਸਾਡੇ ਸਰੀਰ ਦੇ ਅੰਦਰ, ਸਾਡੇ ਅੰਦਰ ਔਰਗਨ ਨੇ, ਡਾਕਟਰਾਂ ਨੇ ਸਭ ਖੋਜਾਂ ਕੀਤੀਆਂ ਵੀ ਕਿਹੜੀ ਥਾਂ ਦਿਲ ਹੈ, ਕਿੱਥੇ ਕਿਹੜੀ ਕਿਡਨੀ ਹੈ, ਕਿੱਥੇ ਸਾਰਾ ਕੁਝ ਉਹਨਾਂ ਖੋਜਾਂ ਕੀਤੀਆਂ, ਪਰ ਪਰਮਾਤਮਾ ਨੂੰ ਨਹੀਂ ਖੋਜਿਆ ਜਾ ਸਕਦਾ ਇਸ ਤਰ੍ਹਾਂ। ਉਸ ਨੂੰ ਨਹੀਂ ਇਸ ਤਰ੍ਹਾਂ ਦੇਖਿਆ ਜਾ ਸਕਦਾ ਵੀ ਉਹ ਸਰੀਰ ਦੇ ਕਿਹੜੇ ਕੋਨੇ ਵਿੱਚ ਹੈ, ਉਹਦੀ ਜੋਤ ਕਿੱਥੇ ਹੈ, ਉਹ ਹੈ ਕਿੱਥੇ, ਇਸ ਤਰ੍ਹਾਂ ਨਹੀਂ। ਮਹਾਰਾਜ ਕਹਿੰਦੇ ਉਹ ਹੈ ਸਭ ਦੇ ਵਿੱਚ, ਅਲੱਖ ਵਰਤੈ ਅਗੰਮ ਅਪਾਰਾ। ਉਹ ਲਖਿਆ ਨਹੀਂ ਜਾ ਸਕਦਾ, ਅਲੱਖ ਰੂਪ ਦੇ ਵਿੱਚ ਵਰਤਦਾ ਹੈ। ਗੁਰ ਕੈ ਸ਼ਬਦ ਮੇਰਾ ਹਰ ਪ੍ਰਭ ਧਿਆਈਐ, ਸਹਜੇ ਸੱਚ ਸਮਾਵਣਿਆ। ਬੜਾ ਪਿਆਰਾ ਸ਼ਬਦ ਹੈ ਮਹਾਰਾਜ ਜੀ ਦਾ, ਧਿਆਨ ਨਾਲ ਸਰਵਣ ਕਰਿਓ। ਮਹਾਰਾਜ ਕਹਿ ਰਹੇ ਨੇ ਗੁਰੂ ਦੇ ਸ਼ਬਦ ਦੇ ਨਾਲ ਮੇਰਾ ਹਰੀ ਪ੍ਰਭੂ ਧਿਆਇਆ ਜਾ ਸਕਦਾ ਹੈ। ਜਿਵੇਂ ਅਸੀਂ ਹੁਣ ਗੁਰੂ ਦਾ ਸ਼ਬਦ ਧਿਆ ਰਹੇ ਹਾਂ, ਗੁਰੂ ਦੇ ਸ਼ਬਦ ਦੀ ਕਥਾ ਸੁਣ ਰਹੇ ਹਾਂ, ਜਦੋਂ ਇਸ ਤਰੀਕੇ ਨਾਲ ਅਸੀਂ ਗੁਰੂ ਦੇ ਸ਼ਬਦ ਨੂੰ ਧਿਆਇਆ, ਸਮਝਿਆ, ਸਹਿਜੇ ਸੱਚ ਸਮਾਵਣਿਆ, ਸਾਡੇ ਅੰਦਰ ਸਹਿਜਤਾ ਦਾ ਗੁਣ ਆਇਆ, ਅਸੀਂ ਸੱਚ ਦੇ ਨਾਲ ਜੁੜ ਗਏ, ਸੱਚ ਨਾਲ ਜੁੜ ਕੇ ਹੀ ਅਸੀਂ ਉਸ ਪਰਮਾਤਮਾ ਦੇ ਵਿੱਚ ਸਮਾ ਜਾਵਾਂਗੇ, ਲਿਵਲੀਨ ਹੋ ਜਾਵਾਂਗੇ। ਪੰਚ ਦੂਤ ਮੁਹੈ ਸੰਸਾਰਾ, ਇਹ ਤੀਸਰੀ ਪੰਕਤੀ ਹੈ। ਪੰਚ ਦੂਤ, ਪੰਚ ਦੂਤ ਮਹਾਰਾਜ ਜੀ ਨੇ ਪੰਜ ਵਿਕਾਰਾਂ ਨੂੰ ਕਿਹਾ ਹੈ। ਇਹ ਪੰਜੇ ਵਿਕਾਰ ਕਹਿੰਦੇ ਸੰਸਾਰ ਨੂੰ ਮੋਹ ਰਹੇ ਨੇ। ਮਨਮੁਖ ਅੰਧੇ ਸੁਧ ਨਾ ਸਾਰਾ, ਤੇ ਮਨ ਦੇ ਪਿੱਛੇ ਤੁਰਨ ਵਾਲੇ ਇਨਸਾਨ, ਉਹਨਾਂ ਨੂੰ ਕੋਈ ਸੁੱਧ ਨਹੀਂ ਹੈ। ਜਿਵੇਂ ਮਹਾਰਾਜ ਜੀ ਕਹਿੰਦੇ ਨੇ ਅਵਰ ਪੰਚ ਹਮ ਏਕ ਜਨਾ, ਹੋਰ ਤੇ ਲੁੱਟਣ ਵਾਲੇ ਸਤਿਗੁਰੂ ਮਹਾਰਾਜ ਜੀ ਪੰਜ ਨੇ, ਮੈਂ ਇਕੱਲਾ। ਤੇ ਉਹ ਕਰਦੇ ਕੀ ਨੇ? ਗੁਰੂ ਮਹਾਰਾਜ ਜੀ ਕਹਿੰਦੇ ਮਾਰੈ ਲੂਟੈ ਨੀਤ ਨੀਤ ਕਿਸੇ ਆਗੈ ਕਰੀ ਪੁਕਾਰ ਜਨਾ। ਉਹ ਪੰਜੇ ਦੂਤ ਵਿਕਾਰੀ ਜਿਹੜੇ ਵਿਕਾਰ ਨੇ ਜਿਹੜੇ, ਉਹ ਨਿਤ ਨਿਤ ਮਾਰਦੇ ਨੇ, ਲੁੱਟਦੇ ਨੇ। ਮੈਂ ਕਿਹਦੇ ਅੱਗੇ ਪੁਕਾਰ ਕਰਾਂ, ਮੈਂ ਕਿਹਦੇ ਅੱਗੇ ਦੱਸਾਂ? ਮਹਾਰਾਜ ਜੀ ਕਹਿੰਦੇ ਗੁਰਮੁਖ ਹੋਵੈ ਸੋ ਆਪਣਾ ਘਰ ਰਾਖੈ ਪੰਚ ਦੂਤ ਸ਼ਬਦ ਪਚਾਵਣਿਆ।
ਪਰ ਇਹ ਲੁੱਟ ਦਾ ਪਤਾ ਲੱਗਣਾ ਵੀ ਤਾਂ ਬੜਾ ਜ਼ਰੂਰੀ ਹੈ। ਜਿਹੜਾ ਕੋਈ ਗੁਰਮੁਖ ਹੁੰਦਾ ਹੈ ਉਹ ਤਾਂ ਇਸ ਗੱਲ ਨੂੰ ਸਮਝ ਪਾਉਂਦਾ ਹੈ ਗੁਰੂ ਦੇ ਸ਼ਬਦ ਦੇ ਦੁਆਰਾ। ਗੁਰੂ ਦੇ ਸ਼ਬਦ ਨੇ ਇਹਨਾਂ ਪੰਚੇ ਦੂਤ ਵੈਰੀਆਂ ਨੂੰ, ਵਿਕਾਰਾਂ ਨੂੰ ਖਤਮ ਕਰਨ ਦਾ, ਕਾਬੂ ਕਰਨ ਦਾ ਗਿਆਨ ਦਿੱਤਾ ਹੈ। ਇੱਕ ਗੁਰਮੁਖ ਸਦਾ ਸੱਚੇ ਰੰਗ ਰਾਤੇ, ਗੁਰਮੁਖ ਸਦਾ ਸੱਚੇ ਰੰਗ ਦੇ ਵਿੱਚ ਰਤੇ ਹੋਏ, ਮਿਲ ਪ੍ਰੀਤਮ ਸੱਚੇ ਗੁਣ ਗਾਵੇ ਹਰ ਦਰ ਸ਼ੋਭਾ ਪਾਵਣਿਆ। ਆਪਣੇ ਪ੍ਰੀਤਮ ਦੇ ਦਰ ਤੇ ਖੜੇ ਹੋ ਕੇ ਸਦਾ ਸ਼ੋਭਾ ਪਾਉਂਦੇ ਨੇ, ਵਡਿਆਈ ਪਾਉਂਦੇ ਨੇ, ਮਾਣ ਪਾਉਂਦੇ ਨੇ ਗੁਰਮੁਖ ਜਨ। ਏਕਮ ਏਕੈ ਆਪ ਉਪਾਇਆ, ਦੁਵਿਧਾ ਦੂਜਾ ਤ੍ਰਿਵਿਧ ਮਾਇਆ। ਚੌਥੀ ਪੌੜੀ ਗੁਰਮੁਖ ਉੱਚੀ ਸੱਚੋ ਸੱਚ ਕਮਾਵਣਿਆ। ਇਹ ਜੋ ਗੁਰੂ ਮਹਾਰਾਜ ਜੀ ਦਾ ਸ਼ਬਦ ਹੈ ਨਾ, ਧਿਆਨ ਨਾਲ ਪੰਕਤੀ ਸਰਵਣ ਕਰਿਓ, ਫਿਰ ਸਮਝ ਆਏਗੀ। ਏਕਮ ਏਕੈ ਆਪ ਉਪਾਇਆ। ਏਕਮ ਦਾ ਭਾਵ ਹੈ ਕਿ ਸਭ ਤੋਂ ਪਹਿਲਾਂ ਉਹ ਆਪਣੇ ਆਪ ਦੇ ਵਿੱਚ ਹੀ ਪ੍ਰਕਾਸ਼ਿਤ ਸੀ, ਆਪ ਹੀ ਸੀ, ਜੁਗਾਂ ਤੋਂ ਸੀ। ਜਿਸ ਨੂੰ ਅਸੀਂ ਮੂਲ ਮੰਤਰ ਦੇ ਵਿੱਚ ਸੈਭੰ ਪੜ੍ਹਦੇ ਹਾਂ ਨਾ, ਆਪਣੇ ਆਪ ਤੋਂ ਪ੍ਰਕਾਸ਼ਿਤ, ਆਪਣੇ ਆਪ ਤੋਂ ਬਣਿਆ। ਅਸੀਂ ਕਹਿੰਦੇ ਹਾਂ ਕਿ ਇਸ ਸੰਸਾਰ ਦੇ ਵਿੱਚ ਜਹਾਜ਼ ਕਿਸੇ ਨੇ ਬਣਾਇਆ, ਕਿਸੇ ਟ੍ਰੇਨਾਂ ਬਣਾਈਆਂ, ਕਿਸੇ ਬੱਸਾਂ ਬਣਾਈਆਂ, ਕਿਸੇ ਪੱਖੇ ਬਣਾਏ, ਕਿਸੇ ਲਾਈਟ ਬਣਾਈ। ਉਹ ਪਰਮਾਤਮਾ ਜੋ ਬਣਿਆ ਹੈ ਨਾ, ਉਹ ਸੈਭੰ ਹੈ, ਆਪਣੇ ਆਪ ਤੋਂ ਹੈ। ਤੇ ਜਿਹੜਾ ਇਹ ਬਚਨ ਗੁਰੂ ਮਹਾਰਾਜ ਜੀਆਂ ਨੇ ਗੁਰਬਾਣੀ ਦੇ ਵਿੱਚ ਕੀਤਾ ਹੈ ਨਾ, ਇਹ ਸਾਇੰਸ ਅਜੇ ਤੱਕ ਵੀ ਨਹੀਂ ਸਮਝ ਪਾਈ। ਮਹਾਰਾਜ ਜੀ ਨੇ ਤੇ ਬੜੇ ਪਹਿਲਾਂ ਦਾ ਇਹ ਬਚਨ ਆਖੇ ਨੇ। ਏਕਮ ਏਕੈ ਆਪ ਉਪਾਇਆ। ਸਭ ਤੋਂ ਪਹਿਲਾਂ ਉਹ ਪਰਮਾਤਮਾ ਇਕੱਲਾ ਹੀ ਸੀ, ਆਪ ਹੀ ਸੀ, ਰੂਪ ਅਦ੍ਰਿਸ਼ਟ ਰੂਪ ਸੀ। ਇਕੱਲਾ ਦਾ ਭਾਵ ਕੀ ਹੈ? ਧਰਤੀ ਨਹੀਂ ਸੀ, ਚੰਦਰਮਾ ਨਹੀਂ ਸੀ, ਸੂਰਜ ਨਹੀਂ ਸੀ, ਤਾਰੇ ਨਹੀਂ ਸੀ, ਕੁਛ ਵੀ ਨਹੀਂ ਸੀ। ਸਿਰਫ ਬ੍ਰਹਿਮੰਡ ਸੀ, ਹਨੇਰਾ ਸੀ, ਕੁੱਪ ਹਨੇਰਾ। ਮਹਾਰਾਜ ਜੀ ਬਾਣੀ ਦੇ ਵਿੱਚ ਵੀ ਕਹਿੰਦੇ ਹਨ ਕਿ ਅਰਬਦ ਨਰਬਦ ਧੁੰਧੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਏਂਦਾ। ਵੀ ਅਰਬਦ ਨਰਬਦ ਇੱਧਰ ਉੱਧਰ ਸਭ ਧੁੰਦ ਹੀ ਧੁੰਦ ਸੀ, ਹਨੇਰੇ ਦੀ ਧੁੰਦ ਸੀ, ਹਨੇਰਾ ਹੀ ਹਨੇਰਾ, ਧੁੰਦ ਹੀ ਧੁੰਦ, ਧੁੰਦ ਹੀ ਧੁੰਦ। ਨਾ ਧਰਤੀ ਨਾ ਗਗਨ, ਗਗਨ ਆਕਾਸ਼, ਆਕਾਸ਼ ਵੀ ਕੋਈ ਇੱਦਾਂ ਦੱਸ ਨਹੀਂ ਸੀ ਸਕਦਾ ਵੀ ਉਹ ਆਕਾਸ਼ ਹੈ, ਹੁਣ ਤੇ ਆਪਾਂ ਥੱਲੇ ਦੱਸ ਦਿੰਦੇ ਹਾਂ। ਆਕਾਸ਼ ਵੀ ਨਹੀਂ ਹੈ, ਧਰਤੀ ਵੀ ਨਹੀਂ ਹੈ, ਨਾ ਚੰਦਰਮਾ ਨਾ ਸੂਰਜ ਹੈ, ਨਾ ਦਿਨ ਹੈ ਨਾ ਰਾਤ ਹੈ, ਨਾ ਰਾਤ ਪੈਂਦੀ ਹੈ ਨਾ ਸੂਰਜ ਨਿਕਲਦਾ, ਸਵੇਰ ਹੁੰਦੀ ਹੈ, ਇੱਕੋ ਸਮਾਨ ਮੌਸਮ ਹੈ, ਇੱਕੋ ਸੁੰਨ ਸਮਾਧ ਲਗਾਏਂਦਾ, ਸੁੰਨ ਦੀ ਸਮਾਧੀ ਲੱਗੀ ਹੋਈ ਹੈ, ਬਸ ਸੁੰਨ, ਇੱਕ ਰਸ ਸੁੰਨ।
ਪਤਾ ਹੀ ਨਹੀਂ ਕਿੰਨੇ ਕੁ ਅਰਬਾਂ ਖਰਬਾਂ ਕਰੋੜਾਂ, ਗਿਣ ਨਹੀਂ ਸਕਦੇ, ਕਹਿ ਨਹੀਂ ਸਕਦੇ, ਬੇਅੰਤ ਹੀ ਬੇਅੰਤ ਸਾਲ ਐਵੇਂ ਹੀ ਗੁਜ਼ਰੇ ਨੇ, ਐਵੇਂ ਹੀ ਲੰਘੇ ਨੇ, ਸੁੰਨ ਦੀ ਸਮਾਧ ਹੀ ਚੱਲੀ ਆਈ ਹੈ। ਜਿਹਨੂੰ ਗੁਰੂ ਅਮਰਦਾਸ ਜੀ ਕਹਿ ਰਹੇ ਹਨ, ਏਕਮ ਏਕੈ ਆਪ ਉਪਾਇਆ, ਦੁਬਿਧਾ ਦੂਜਾ ਤ੍ਰਿਵਿਧ ਮਾਇਆ। ਫਿਰ ਦੂਸਰੇ ਨੰਬਰ ਤੇ ਬਾਅਦ ਵਿੱਚ ਉਸ ਦਾ ਹੁਕਮ ਹੋਇਆ ਤੇ ਇਹ ਸ੍ਰਿਸ਼ਟੀ ਬਣੀ, ਧਰਤੀ ਬਣੀ, ਸੂਰਜ ਬਣਿਆ, ਚੰਦਰਮਾ ਬਣਿਆ, ਇਸ ਵਰਗੇ ਪਤਾ ਹੀ ਨਹੀਂ ਕਿੰਨੇ ਕੁ ਗ੍ਰਹਿ ਉਪਗ੍ਰਹਿ ਸਭ ਹੋਂਦ ਵਿੱਚ ਆ ਗਏ ਉਸ ਦੇ ਹੁਕਮ ਦੇ ਵਿੱਚ। ਇਹ ਦੂਜੇ ਨੰਬਰ ਤੇ। ਤੇ ਇਹ ਚੀਜ਼ਾਂ ਬਣਦਿਆਂ ਸਾਰ ਹੀ ਤ੍ਰਿਵਿਧ ਤੀਸਰੇ ਤੇ ਮਾਇਆ ਬਣ ਗਈ। ਪਹਿਲਾ ਉਹ ਪਰਮਾਤਮਾ ਸਵੈ ਪ੍ਰਕਾਸ਼ਮਾਨ ਹੈ, ਦੂਸਰੇ ਤੇ ਇਹ ਕਾਇਨਾਤ, ਇਹ ਬ੍ਰਹਿਮੰਡ, ਇਹ ਸ੍ਰਿਸ਼ਟੀ, ਤੀਸਰੇ ਤੇ ਮਾਇਆ, ਚੌਥੇ ਤੇ ਚੌਥੀ ਪੌੜੀ ਗੁਰਮੁਖ ਉੱਚੀ ਸੱਚੋ ਸੱਚ ਕਮਾਵਣਿਆ। ਤੇ ਚੌਥੀ ਪੌੜੀ ਹੈ ਇਹਨਾਂ ਮਾਇਆ ਦੇ ਪ੍ਰਭਾਵ ਤੋਂ ਜਿਹੜਾ ਨਿਰਲੇਪ ਹੋ ਕੇ ਉੱਤੇ ਲੰਘ ਜਾਂਦਾ ਹੈ, ਉਹ ਚੌਥੀ ਪੌੜੀ ਹੈ, ਉਹ ਚੌਥਾ ਪਦ ਹੈ ਜਿਹਨੂੰ ਆਪਾਂ ਚੌਥੇ ਪਦ ਦੀ ਅਵਸਥਾ ਕਹਿੰਦੇ ਹਾਂ। ਚੌਥੇ ਪਦ ਦੀ ਅਵਸਥਾ ਬ੍ਰਹਮ ਗਿਆਨ ਦੀ ਅਵਸਥਾ ਹੈ। ਉੱਥੇ ਦਸਮ ਦੁਆਰੇ ਤੇ ਪਹੁੰਚ ਕੇ ਗਿਆਨ ਦੀ ਅਵਸਥਾ ਹੈ, ਉੱਥੇ ਸੰਤ ਦੀ ਅਵਸਥਾ ਹੈ, ਉੱਥੇ ਸਿੱਧ ਦੀ ਅਵਸਥਾ ਹੈ। ਉਹ ਚੌਥੀ ਪੌੜੀ ਕੋਈ ਗੁਰਮੁਖ ਜਨ ਕਹਿੰਦੇ ਉਸ ਪਰਮਾਤਮਾ ਦੇ ਸੱਚੇ ਸੁੱਚੇ ਗਿਆਨ ਵਿੱਚ ਜੁੜ ਕੇ ਮਾਇਆ ਦੇ ਤਿੰਨੇ ਗੁਣਾਂ ਤੋਂ ਉੱਪਰ ਉੱਠ ਕੇ ਕਮਾਈ ਕਰਦਾ ਹੈ। ਜਿਹੜਾ ਉਹ ਚੌਥੇ ਤੇ ਪਹੁੰਚਦਾ ਹੈ ਨਾ, ਉਹ ਚੌਥੇ ਤੇ ਪਹੁੰਚ ਕੇ ਉਸ ਪਹਿਲੇ ਸਵੈ ਪ੍ਰਕਾਸ਼ਮਾਨ ਪਰਮਾਤਮਾ ਦੇ ਵਿੱਚ ਲਿਵਲੀਨ ਹੋ ਜਾਂਦਾ ਹੈ। ਜਿਸ ਤਰ੍ਹਾਂ ਦਾ ਉਹ ਹੈ, ਉਸੇ ਤਰ੍ਹਾਂ ਦਾ ਉਹ ਜਨ ਹੋ ਜਾਂਦਾ ਹੈ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਇਹ ਬਹੁਤ ਪਿਆਰਾ ਸ਼ਬਦ। ਚਾਰ ਪੰਕਤੀਆਂ ਆਪਾਂ ਅੱਜ ਦੀ ਕਥਾ ਵਿੱਚ ਸਰਵਣ ਕੀਤੀਆਂ ਨੇ, ਬਾਕੀ ਦੀਆਂ ਚਾਰ ਕੱਲ੍ਹ ਦੀ ਕਥਾ।